ਹਾਂਜੀ, ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਵੀਡੀਓ ਦੇ ਥੰਬਨੇਲ ਨੂੰ ਦੇਖ ਕੇ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ ਤੁਸੀਂ ਕਿ ਅੱਜ ਅਸੀਂ ਆਪਣੀ ਬੁਟੀਕ ਦੇ ਲਈ ਕੁਝ ਸਮਾਨ ਲੈ ਕੇ ਆਏ ਹਾਂ, ਜੋ ਕਿ ਤੁਸੀਂ ਵੀਡੀਓ ਦੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਇੱਕ ਤਾਂ ਆਪਣੀ ਸ਼ਾਪ ਦੇ ਲਈ ਡੰਮੀ ਲੈ ਕੇ ਆਏ ਹਾਂ ਐਂਡ ਇੱਕ ਆਪਾਂ Umbrella ਮਸ਼ੀਨ ਰੈਡੀ ਕਰਵਾਈ ਆ ਆਰਡਰ ਤੇ ਸਪੈਸ਼ਲ ਹੈਵੀ ਡਿਊਟੀ ਵਾਲੀ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਇਹਦਾ ਕੰਪਲੀਟ ਸੈੱਟ ਅਸੀਂ ਲੈ ਕੇ ਆਏ ਹਾਂ। ਇਹਦੇ ਨਾਲ ਆਪਾਂ ਟੇਬਲ ਐਂਡ ਸਟੈਂਡ we heavy duty ਵਾਲਾ ਹੀ ਲਿਆ ਵਾ। ਠੀਕ ਹੈ ਜੀ। ਸੋ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। ਹਾਂਜੀ, ਸੋ ਆਪਾਂ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਮਸ਼ੀਨ ਅਸੀਂ ਆਰਡਰ ਤੇ ਸਪੈਸ਼ਲ ਰੈਡੀ ਕਰਵਾਈ ਆ। ਥੋੜਾ ਜਲਦੀ ਦੇ ਵਿੱਚ ਉਹਨਾਂ ਨੇ ਇਸ ਮਸ਼ੀਨ ਦਾ ਬਾਕਸ ਚੇਂਜ ਕਰਤਾ। ਜਿਵੇਂ ਕਿ ਬਾਕਸ ਜੋ ਹੈਗਾ ਬੀਚ ਫਲਾਈ ਬ੍ਰਾਂਡ ਦਾ ਵਾ, ਬਟ ਜੋ ਇਹਦੇ ਅੰਦਰ ਮਸ਼ੀਨ ਆ ਉਹ ਡਿਫਰੈਂਟ ਬ੍ਰਾਂਡ ਤੇ ਤਿਆਰ ਹੋਈ ਵੀ ਆ। ਸੋ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਅਨਬਾਕਸ ਕਰਾਂਗੇ ਵੀਡੀਓ ਦੇ ਵਿੱਚ। ਹਾਂਜੀ, ਇਹ ਵਾਲੀ ਮਸ਼ੀਨ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ, ਅਸੀਂ ਆਰਡਰ ਤੇ ਰੈਡੀ ਕਰਵਾਈ ਆ। ਮਾਰਕੀਟ ਦੇ ਵਿੱਚ ਇਸ ਮਸ਼ੀਨ ਦਾ, ਹਾਂਜੀ, ਸਪੈਸ਼ਲ ਜੋ ਬੁਟੀਕ ਵਾਸਤੇ ਜੋ ਹੈਵੀ ਵਰਕ ਆਪਾਂ ਕਰਦੇ ਹਾਂ ਬੁਟੀਕ ਦੇ ਉੱਪਰ, ਉਹ ਵਾਲਾ ਮਾਡਲ ਅਸੀਂ ਰੈਡੀ ਕਰਵਾਇਆ ਵਾ।
ਸਪੈਸ਼ਲ ਬੁਟੀਕ ਵਾਲਿਆਂ ਦਾ।
ਇਹਦੇ ਬਹੁਤ ਸਾਰੇ ਪਾਰਟ ਜੋ ਕਿ ਜੂਕੀ ਕੰਪਨੀ ਦੇ ਆ ਐਂਡ ਇਹਦੇ ਕੁਝ ਕੁ ਪਾਰਟ ਜੋ ਕਿ ਪਿੱਤਲ ਦੇ ਬਣੇ ਹੋਏ ਆ। ਠੀਕ ਹੈ ਜੀ। ਇਹ ਵਾਲੇ ਬ੍ਰਾਂਡ ਦੇ ਉੱਪਰ ਇਹ ਮਸ਼ੀਨ ਤਿਆਰ ਆ, ਮਾਸਟਰ ਦੇ ਉੱਪਰ ਹੈਵੀ ਡਿਊਟੀ ਸਪੈਸ਼ਲ।
ਆਹ ਜਿਹੜੇ ਨੀਚੇ ਵਾਲੇ ਪਾਰਟ ਆ, ਇਹ ਹੈਵੀ ਲੱਗੇ ਆ ਜੁੱਕੀ ਮਸ਼ੀਨ ਦੇ ਲੱਗੇ।
ਹਾਂਜੀ, ਇਹਦਾ ਸ਼ਟਲ ਆ ਜੋ ਹੈਗਾ ਉਹ ਵੀ ਜੂਕੀ ਕੰਪਨੀ ਦਾ ਲੱਗਿਆ ਹੋਇਆ ਇਹ ਵਾਲਾ। ਬਾਕੀ ਹੋਰ ਵੀ ਇਹਦੇ ਬਹੁਤ ਸਾਰੇ ਪਾਰਟਸ ਆ ਜਿਹੜੇ ਉਹ ਜੂਕੀ ਕੰਪਨੀ ਦੇ ਆ।
ਜਿਹੜੇ ਜੁੱਕੀ ਮਸ਼ੀਨ ਨਹੀਂ ਅਫੋਰਡ ਕਰ ਸਕਦੇ,
ਹਾਂਜੀ,
ਉਹਨਾਂ ਲਈ ਆਹ ਮਸ਼ੀਨ ਬਹੁਤ ਵਧੀਆ, ਨਾਲੇ ਇਹਦੀ ਰੇਂਜ ਵੀ ਰੀਜ਼ਨੇਬਲ ਆ।
ਹਾਂਜੀ, ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਉੱਪਰ ਇਹ ਵਾਲੀ ਮਸ਼ੀਨ ਰੈਡੀ ਹੋਈ ਆ। ਅਸੀਂ ਤੁਹਾਨੂੰ ਸਭ ਦੱਸਾਂਗੇ ਜੋ ਕਿ ਕਿੰਨੇ ਦੀ ਇਹ ਮਸ਼ੀਨ ਤੁਹਾਨੂੰ ਰੈਡੀ ਹੋਈ ਆ। ਠੀਕ ਹੈ ਜੀ।
ਹਾਂਜੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਕਿ ਇਹ ਵਾਲੀ ਮਸ਼ੀਨ ਕਿੰਨੇ ਦੀ ਰੈਡੀ ਹੋਈ ਆ। ਠੀਕ ਹੈ ਜੀ। ਜਿਵੇਂ ਕਿ ਆਪਣੀਆਂ ਭੈਣਾਂ ਜੋ ਕਿ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੀਆਂ, ਸਟਾਰਟਿੰਗ ਦੇ ਵਿੱਚ ਜੋ ਕਿ ਇੰਨਾ ਖਰਚਾ ਨਹੀਂ ਕਰਨਾ ਚਾਹੁੰਦੀਆਂ, ਤਾਂ ਉਹਨਾਂ ਦੇ ਲਈ ਇਹ ਵਾਲੀ ਬੈਸਟ ਆਪਸ਼ਨ ਆ। ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਤੁਸੀਂ ਇੱਦਾਂ ਦੀ ਮਸ਼ੀਨ ਰੈਡੀ ਕਰਵਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ।
ਐਂਡ ਆਪਾਂ ਇਹਦੇ ਤੇ ਹੈਵੀ ਤੋਂ ਹੈਵੀ ਸੂਟ ਕੋਈ ਵੀ ਕੱਢ ਸਕਦੇ ਹਾਂ। ਜਿੰਨਾ ਭੈਣਾਂ ਨੇ ਡੇਲੀ ਕੰਮ ਕਰਨਾ, ਡੇਲੀ ਕੰਮ, ਉਹਨਾਂ ਲਈ ਇਹ ਮਸ਼ੀਨ ਸਭ ਤੋਂ ਬੈਸਟ ਮਸ਼ੀਨ ਆ। ਇਹ ਸਪੈਸ਼ਲ ਡਿਮਾਂਡ ਤੇ ਅਸੀਂ ਰੈਡੀ ਕਰਾਈ ਆ, ਆਪਣੀ ਸਪੈਸ਼ਲ ਬੁਟੀਕ ਲਈ ਰੈਡੀ ਕਰਾਈ ਆ। ਇਹਦੇ ਤੇ ਆਪਾਂ ਕੋਈ ਵੀ ਲੋਅਰਾਂ ਸਟਿਚ ਕਰ ਸਕਦੇ ਆ, ਟੀ-ਸ਼ਰਟਾਂ ਟਾਈਟ ਕਰ ਸਕਦੇ ਆ। ਸਭ ਤੋਂ ਵਧੀਆ ਮਸ਼ੀਨ ਆ ਇਹ।
ਹਾਂਜੀ, ਕਹਿਣ ਦਾ ਮਤਲਬ ਆ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਤੁਸੀਂ ਇਹ ਮਸ਼ੀਨ ਤੇ ਚਲਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਉਂਦੀ, ਬੜੀ ਸਮੂਥ ਚੱਲਦੀ ਇਹ ਵਾਲੀ ਮਸ਼ੀਨ।
ਕਿਸੇ ਵੀ ਤਰ੍ਹਾਂ ਦਾ ਫੈਬਰਿਕ ਸਟਿਚ ਕਰ ਸਕਦੇ ਹਾਂ, ਹੈਵੀ ਤੋਂ ਹੈਵੀ ਕੱਪੜਾ ਸਟਿਚ ਕਰ ਸਕਦੇ ਹਾਂ, ਹੈਵੀ ਤੋਂ ਹੈਵੀ ਸੂਟ ਸਟਿਚ ਕਰ ਸਕਦੇ ਹਾਂ।
ਹਾਂਜੀ ਹਾਂਜੀ
ਹਾਂਜੀ, ਮਸ਼ੀਨ ਦੇ ਨਾਲ ਆਪਾਂ ਨੂੰ ਇੱਕ ਆਹ ਮਿਲੂਗਾ।
ਹਾਂਜੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਇਹ ਵਾਲੀ ਜੋ ਮਸ਼ੀਨ ਆ, ਇਹ ਇਕੱਲੀ ਮਸ਼ੀਨ 5000 ਰੁਪਏ ਦੇ ਵਿੱਚ ਰੈਡੀ ਹੋਈ ਆ। ਠੀਕ ਹੈ ਜੀ। ਇਹਦੇ ਨਾਲ ਮੋਟਰ ਐਂਡ ਬਾਕੀ ਆਹ ਵਾਲਾ ਸਾਰਾ ਸੈੱਟ ਆ ਜੋ ਸਾਰਾ ਸਾਨੂੰ 7500 ਰੁਪਏ ਦੇ ਵਿੱਚ ਰੈਡੀ ਹੋਇਆ। ਠੀਕ ਹੈ ਜੀ।
ਵੈਸੇ ਅਸੀਂ ਲੋਕਲ ਪੁੱਛਿਆ ਸੀ, ਉਹ ਇਕੱਲੀ ਮਸ਼ੀਨ ਦਾ ਹੀ ਪ੍ਰਾਈਸ 7500 ਦੱਸ ਰਹੇ ਸੀ।
ਹਾਂਜੀ ਹਾਂਜੀ, ਇਹ ਵਾਲਾ ਜੋ ਮਾਡਲ ਹੈਵੀ ਡਿਊਟੀ ਆ।
ਹੁਣ ਸਾਨੂੰ ਇਹ 7500 ਵਿੱਚ ਹੀ ਫੱਟਾ, ਪੈਰ, ਮੋਟਰ, ਮਸ਼ੀਨ ਸਾਰਾ ਕੁਝ ਮਿਲ ਗਿਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਅਸੀਂ ਤੁਹਾਨੂੰ ਇਹਦਾ ਪ੍ਰਾਈਸ ਸਭ ਕੁਝ ਦੱਸ ਦਿੱਤਾ ਕਿ ਕਿੰਨੇ ਦੇ ਵਿੱਚ ਇਹ ਵਾਲੀ ਮਸ਼ੀਨ ਰੈਡੀ ਹੋਈ ਆ। ਆਹ ਵਾਲੀ ਮੋਟਰ ਅਸੀਂ ਇਹਦੇ ਨਾਲ ਲੈ ਕੇ ਆਏ ਆ। ਇਸ ਤੋਂ ਨੈਕਸਟ ਅਸੀਂ ਤੁਹਾਨੂੰ ਇਹ ਮਸ਼ੀਨ ਦੀ ਪਰਫੋਰਮੈਂਸ ਵੀ ਚੈੱਕ ਕਰਾਵਾਂਗੇ। ਪ੍ਰੋਪਰ ਇਹਨੂੰ ਫਿੱਟ ਕਰਕੇ ਸਟੈਂਡ ਦੇ ਉੱਪਰ, ਪ੍ਰੋਪਰ ਫੱਟੇ ਦੇ ਉੱਪਰ ਫਿੱਟ ਕਰਕੇ ਅਸੀਂ ਤੁਹਾਨੂੰ ਇਹਦੀ ਸਪੀਡ ਐਂਡ ਪਰਫੋਰਮੈਂਸ the video ਵੀ ਅਸੀਂ ਤੁਹਾਨੂੰ ਸਭ ਉਹਦੇ ਵਿੱਚ ਚੈੱਕ ਕਰਾਵਾਂਗੇ। ਠੀਕ ਹੈ ਜੀ। ਸੋ ਇਹ ਵਾਲੀ ਮਸ਼ੀਨ ਅਸੀਂ ਅੱਜ ਲੈ ਕੇ ਆਏ ਹਾਂ ਆਪਣੀ ਬੁਟੀਕ ਦੇ ਲਈ, Umbrella ਮਸ਼ੀਨ, ਜੋ ਕਿ ਅਸੀਂ ਆਰਡਰ 'ਤੇ ਰੈਡੀ ਕਰਵਾਈ ਸੀਗੀ। ਇਸ ਦੇ ਨਾਲ ਹੀ ਅਸੀਂ ਕੁਛ ਅਸੈਸਰੀ ਦਾ ਸਮਾਨ ਵੀ ਲੈ ਕੇ ਆਏ ਆਪਣੀ ਸ਼ੋਪ ਦੇ ਲਈ, ਜਿਵੇਂ ਕਿ ਹੈਂਗਰ ਵਗੈਰਾ, ਆਹ ਵਾਲੇ ਕਲਿੱਪਰ ਵਗੈਰਾ। ਇਹਦੇ ਵਿੱਚ ਵੀ ਜੋ ਅਸੀਂ ਸੂਟ ਰੈਡੀ ਕਰਾਂਗੇ ਉਹਨਾਂ ਨੂੰ ਡਿਸਪਲੇ ਕਰਨਾ ਬਹੁਤ ਹੀ ਈਜ਼ੀ ਹੋ ਜਾਊਗਾ। ਇਹਦੇ ਨਾਲ ਹੀ ਅਸੀਂ ਆਹ ਵਾਲੀ ਇੱਕ ਡੰਮੀ ਲੈ ਕੇ ਆਏ ਹਾਂ। ਹਾਂਜੀ, ਇਹ ਵਾਲੀ ਡੰਮੀ ਵੀ ਅੱਜ ਕੱਲ੍ਹ ਬਹੁਤ ਇਹਦਾ ਮਤਲਬ ਕਿ ਰਿਵਾਜ਼ ਹੈ ਇਸ ਚੀਜ਼ ਦਾ। ਜਿਵੇਂ ਕਿ ਜੋ ਵੀ ਅਸੀਂ ਸੂਟ ਰੈਡੀ ਕਰਾਂਗੇ, ਅਸੀਂ ਤੁਹਾਨੂੰ ਇਹਦੇ 'ਤੇ ਡਿਸਪਲੇ ਕਰਕੇ ਦਿਖਾਇਆ ਕਰਾਂਗੇ। ਡੰਮੀ ਦੇ ਉੱਪਰ ਸੂਟ ਲੱਗਿਆ, ਪ੍ਰੋਪਰ ਸੂਟ ਬਾਰੇ ਸਭ ਕੁਛ ਅਸੀਂ ਤੁਹਾਨੂੰ ਦੱਸਿਆ ਕਰਾਂਗੇ। ਠੀਕ ਹੈ ਜੀ।
ਇਹ ਵੀ ਸਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਮਿਲੀ ਆ। ਅਸੀਂ ਪਹਿਲਾਂ ਲੋਕਲ ਸ਼ਾਪਸ ਤੇ ਪਤਾ ਕੀਤਾ ਸੀਗਾ, ਉਹ ਤਾਂ ਬਹੁਤ ਜ਼ਿਆਦਾ ਰੇਟ ਦੱਸ ਰਹੇ ਸੀਗੇ ਡੰਮੀ ਦਾ। ਇਹ ਵੀ ਅਸੀਂ ਡਾਇਰੈਕਟ ਲੁਧਿਆਣੇ ਲੈ ਕੇ ਆਏ ਹਾਂ ਗੁੜ ਮੰਡੀ ਤੋਂ। I think 1600 ਦੇ ਕਰੀਬ ਇਹ ਵਾਲੀ ਡੰਮੀ ਆਈ ਆ। ਡੰਮੀ ਪਲੱਸ ਸਟੈਂਡ 1600 ਰੁਪਏ ਦਾ। ਹਾਂਜੀ, ਅਸੀਂ ਇਹ ਵਾਲੀ ਡੰਮੀ ਲੈ ਕੇ ਆਏ ਆ। ਇਹਦੇ ਵਿੱਚ ਵੀ ਦੋ ਕਲਰ ਆਉਂਦੇ ਆ, ਬਲੈਕ ਐਂਡ ਸਕਿਨ, ਬਟ ਅਸੀਂ ਬਲੈਕ ਕਲਰ ਹੀ ਚੂਜ਼ ਕੀਤਾ। ਠੀਕ ਹੈ ਜੀ, ਇਹਨੂੰ ਅਸੀਂ ਅਸੈਂਬਲ ਕਰਕੇ ਤੁਹਾਨੂੰ ਦਿਖਾਵਾਂਗੇ ਪ੍ਰੋਪਰ ਫਿੱਟ ਕਰਕੇ। ਸਭ ਤੋਂ ਛੋਟਾ ਸਾਈਜ਼ ਆ ਫਰੈਂਡਸ ਇਹ ਵਾਲਾ ਡੰਮੀ ਦਾ, 32 34 ਇਹ ਵਾਲਾ ਸਾਈਜ਼ ਆ। ਇਹਦੇ ਉੱਪਰ ਹਰੇਕ ਸਾਈਜ਼ ਦਾ ਕੱਪੜਾ, ਹਰੇਕ ਸਾਈਜ਼ ਦਾ ਸੂਟ ਇਹਦੇ ਉੱਪਰ ਵਧੀਆ ਪ੍ਰੋਪਰ ਫਿੱਟ ਆ ਜਾਂਦਾ ਵਾ। ਠੀਕ ਹੈ ਜੀ, ਸੋ ਇਹ ਸੀਗਾ ਸਾਡਾ ਅੱਜ ਦਾ ਬਲੌਗ। ਅੱਜ ਅਸੀਂ ਸ਼ਾਪ ਦੇ ਲਈ ਕੁਝ ਕੁ ਸਮਾਨ ਜੋ ਲੈ ਕੇ ਆਏ ਹਾਂ। ਇਸ ਤੋਂ ਨੈਕਸਟ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਪ੍ਰੋਪਰ ਆਪਣੀ ਮਸ਼ੀਨ ਐਂਡ ਆਹ ਵਾਲੀ ਡੰਮੀ ਅਸੈਂਬਲ ਕਰਕੇ, ਪ੍ਰੋਪਰ ਫਿੱਟ ਕਰਕੇ ਅਸੀਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਜੇਕਰ ਤੁਸੀਂ ਵੀ ਇਦਾਂ ਦੀ ਮਸ਼ੀਨ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ, ਸਾਡੇ WhatsApp number ਤੇ। ਹਾਂਜੀ, ਸੋ ਇਹ ਸੀ ਸਾਡਾ ਅੱਜ ਦਾ ਬਲੌਗ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਬਹੁਤ ਹੀ ਜਲਦ ਅਸੀਂ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।